ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ? ਠੀਕ ਠਾਕ ਹੋ? ਉਮੀਦ ਕਰਦੀ ਤੁਸੀਂ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੇਰੀ YouTube family ਖੁਸ਼ ਰਹੋ ਸਦਾ। ਜਿਵੇਂ ਅੱਗੇ ਵੀਡੀਓ ਨੂੰ ਪਿਆਰ ਦਿੰਦੇ, ਹੁਣ ਵਾਲੀਆਂ ਵੀਡੀਓ ਨੂੰ ਵੀ ਤੁਸੀਂ ਪਿਆਰ ਦੇਣਾ, ਸ਼ਾਰਟ ਵੀਡੀਓ ਨੂੰ ਵੀ, ਲੌਂਗ ਵੀਡੀਓ ਨੂੰ ਵੀ ਪਿਆਰ ਦੇਣਾ ਜੀ। ਸੁਬਾਹ ਦੇ ਵੱਜ ਗਏ ਅੱਠ, ਆਪਾਂ ਸਾਰੇ ਕੰਮ ਨਿਬੇੜ ਲਏ ਆ। ਇੱਧਰ ਆਪਾਂ ਕੈਂਪਰ 'ਚ ਪਾਣੀ ਭਰ ਲਿਆ ਜੀ। ਕੈਂਪਰ ਪਿਆ ਅੰਦਰ, ਕੈਂਪਰ 'ਚ ਪਾਣੀ ਭਰ ਲਿਆ ਆਪਾਂ। ਤੇ ਇੱਧਰ ਦੇਖ ਸਕਦੇ ਤੁਸੀਂ, ਵਿਹੜੇ ਦੇ ਵਿੱਚ ਬੋਕਰ ਵੀ ਲਾਤੀ ਆ ਆਪਾਂ ਸਾਰੇ। ਪ੍ਰਾਹੁਣਿਆਂ ਨੇ ਆਉਣਾ ਸੀਗਾ। ਤੇ ਹੁਣ ਆਪਾਂ ਇੱਧਰ ਪ੍ਰਸ਼ਾਦਾ ਪਾਣੀ ਪਕਾਉਣ ਲੱਗੇ ਆ। ਤੇ ਇੱਧਰ ਆਪਾਂ ਆਲੂ ਵਾਲਾ ਦਹੀਂ ਬਣਾਉਣਾ ਸੀਗਾ। ਆਲੂ, ਪਿਆਜ਼ ਤੇ ਹਰੀ ਮਿਰਚ ਪਾ ਲਈ, ਚੀਰ ਲਈ ਇਹ ਆਲੂ ਇਹ 'ਚ ਭੰਨ ਲਏ ਇਹ। ਤੇ ਇੱਧਰ ਦੇਖੋ, ਆਪਾਂ ਕਰਨਾ ਸੀ, ਕਰ ਦੇਣਾ ਜਿਹੜਾ ਦੁੱਧ ਤੱਤਾ, ਉਹ ਭਾਂਡਾ ਆਪਾਂ ਡੋਲਦੇ ਨੀਗੇ। ਅੱਗੇ ਸਿਆਣੀਆਂ ਬੁੜੀਆਂ ਨਾ ਡੋਲਦੀਆਂ ਨਹੀਂ ਹੁੰਦੀਆਂ ਸੀ, ਆਟਾ ਗੁੰਨ ਲੈਂਦੀਆਂ ਹੁੰਦੀਆਂ ਸੀ, ਛਿੱਡੀ ਲੱਸੀ ਪੁਣ ਕੇ ਨਾ ਛਿੱਡੀਆਂ ਜਿਹੜੀਆਂ ਹੋਣੀਆਂ ਉਹ ਆਟੇ 'ਚ ਗੁੰਨ ਲੈਣੀਆਂ, ਰੋਟੀਆਂ ਬੜੀਆਂ ਸਵਾਦ ਪੋਲੀਆਂ ਪੋਲੀਆਂ ਬਣਦੀਆਂ ਹੁੰਦੀਆਂ ਸੀ। ਆਪਾਂ ਵੀ ਇਵੇਂ ਕਰਦੇ ਹਾਂ, ਆਪਾਂ ਫਾਲਤੂ ਨਹੀਂ ਡੋਲਦੇ, ਦੁੱਧ ਵਾਲਾ ਪਾਣੀ ਤਾਂ ਖਾਸ ਕਰਕੇ ਨਹੀਂ ਪੈਰਾਂ 'ਚ ਡੋਲਦੇ। ਤੇ ਆਪਾਂ ਬਣਾ ਆਟਾ ਗੁੰਨ ਲੈਂਦੇ ਇਹਦੇ ਵਿੱਚ। ਤੇ ਕਿਹੜੇ ਕਿਹੜੇ ਭੈਣਾਂ ਕਰਦੀਆਂ ਇਹ ਇਹ ਕੰਮ, ਦੁੱਧ ਵਾਲੇ ਭਾਂਡੇ 'ਚ ਆਟਾ ਗੁੰਨ ਲੈਂਦੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ, ਹੈ ਨਾ। ਇੱਧਰ ਆਪਾਂ ਗੁੰਨਣ ਲੱਗੇ ਹਾਂ ਆਟਾ, ਆਟਾ ਗੁੰਨ ਲਿਆ, ਹੁਣ ਆਪਾਂ ਇੱਧਰ ਆ ਗੁੰਨਣ ਲੱਗੇ ਆ ਜੀ। ਤੇ ਹੁਣ ਇੱਧਰ ਆਪਾਂ ਜਿਹੜਾ ਮਲਾਈ ਕੱਢੀ ਸੀਗੀ, ਮਲਾਈ ਦਾ ਘਿਓ ਕੱਢਿਆ ਸੀਗਾ, ਉਹ ਆਪਾਂ ਇੱਥੇ ਧਰਨ ਲੱਗਾ। ਹੁਣ ਤੱਤਾ ਤੱਤਾ ਹੋ ਜਾਊਗਾ ਤੇ ਆਪਾਂ ਇੱਧਰ ਹੁਣ ਗੁੰਨ ਲੈਨੇ ਆਟਾ। ਅੱਜ ਵਾਲਾ ਬਲੌਗ ਆਪਾਂ ਸੁਬਾਹ ਤੋਂ ਰੂਟੀਨ ਕੰਮ ਤਾਂ ਕਰ ਲਏ ਸੀ ਸਾਰੇ, ਪਰ ਬੋਕਰ ਬੁੱਕਰ ਦਾ ਬਲੌਗ ਨਹੀਂ ਬਣਾਇਆ ਗਿਆ, ਪਰ ਮਾਰ ਲਈ ਝਾੜੂ ਬੋਕਰ ਸਾਰੇ ਕਰਤਾ। ਤੇ ਹੁਣ ਆਪਾਂ ਗੁੰਨਣ ਲੱਗੇ ਹਾਂ ਆਟਾ ਜੀ, ਫਿਰ ਆਪਾਂ ਜਾਣਾ ਬਾਜ਼ਾਰ। ਆਪਣਾ ਆਟਾ ਗਿਆ ਗੁੱਝ ਇੱਧਰ। ਤੇ ਤੁਹਾਨੂੰ ਦਿਖਾਉਣੇ ਆ ਆਪਾਂ ਜਿਹੜਾ ਘਿਓ ਆ ਨਾ, ਰੋਟੀ ਚੋਪੜਦੇ ਨਹੀਂ ਹੈਗੇ ਆਪਾਂ, ਇਹਦੇ ਵਿੱਚ ਆਟੇ ਦੇ ਇੱਥੇ ਧਰਤਾ।
ਇੱਥੇ ਧਰਤਾ, ਇਹਦੇ 'ਚ ਹੱਥ ਲਾ ਲਾ ਕੇ ਰੋਟੀ ਪਕਾਈ ਚੱਲਾਂਗੇ ਆਪਾਂ। ਤੁਸੀਂ ਪਕਾ ਕੇ ਵੇਖੋ, ਰੋਟੀ ਚੋਪੜਾਉਣਾ ਬਸ ਮਾੜਾ ਜਿਹਾ ਹੱਥ ਪੋਲਾ ਜਿਹਾ ਲਾ ਲਓ। ਇੱਧਰ ਆਪਾਂ ਹੁਣ ਆਲੂ ਪਾ ਲੈਣ ਲੱਗੇ ਦਹੀਂ 'ਚ। ਦਹੀਂ ਬਣਿਆ ਵਾ ਆਪਣਾ, ਉਹ ਪਾ ਦਿੰਦੇ ਹੁਣ। ਲਓ ਜੀ, ਆਲੂਆਂ ਵਾਲਾ ਰਾਇਤਾ ਹੀ ਕਹਿ ਦਿੰਦੇ ਹੁਣ, ਆਲੂ ਪਿਆਜ਼ ਵਾਲਾ ਰਾਇਤਾ। ਇੰਨੀ ਕੁ ਬਣਾ ਦਿਆਂਗੇ ਆਪਾਂ ਲੱਸੀ। ਅੱਧਾ ਕਿਲੋ ਦਹੀਂ ਜਮਾਉਣੇ ਹੁੰਦੇ ਆਪਾਂ। ਥੋੜ੍ਹਾ ਜਿਹਾ ਆਪਣਾ ਜੀਰਾ ਰੋਸਟ ਕੀਤਾ ਪਿਆ ਸੀ, ਉਹ ਪਾ ਦਿੰਦੇ ਹਾਂ। ਬਹੁਤ ਟੇਸਟੀ ਬਣਦਾ। ਗਰਮੀ 'ਚ ਨਾ ਇਹੋ ਜਿਹੀਆਂ ਚੀਜ਼ਾਂ ਸਵਾਦ ਲੱਗਦੀਆਂ। ਹੁਣ ਤਾਂ ਹਰੀ ਮਿਰਚ ਪਾਈ ਆਪਾਂ, ਥੋੜ੍ਹੀ ਜਿਹੀ ਲਾਲ ਮਿਰਚ ਪਾ ਦਿੰਦੇ ਇਹਦੇ 'ਚ, ਥੋੜ੍ਹੀ ਜਿਹੀ ਪਾ ਦਿੰਦੇ ਹਾਂ, ਕਰਾਰੀ ਜਿਹੀ ਬਣ ਜੂਗੀ। ਥੋੜ੍ਹਾ ਜਿਹਾ ਪਾ ਦਿੰਦੇ ਨਮਕ, ਅਸੀਂ ਨਮਕ ਘੱਟ ਹੀ ਖਾਂਦੇ ਹਾਂ। ਦੇਖ ਸਕਦੇ ਤੁਸੀਂ ਆਪਣਾ ਦਹੀਂ ਤਿਆਰ ਹੋ ਗਿਆ। ਹੁਣ ਇਹਨੂੰ ਰੱਖ ਦਿੰਦੇ ਆਪਾਂ ਫਰਿੱਜ 'ਚ। ਹੁਣ ਆਪਾਂ ਪ੍ਰਸ਼ਾਦਾ ਲਾਹ ਲੈਂਦੇ ਹਾਂ। ਜਾਨਵਰ ਵੀ ਕਿੱਡੇ ਸੋਹਣੇ ਲੱਗਦੇ ਬੋਲਦੇ। ਅੱਜ ਤਾਂ ਮੌਸਮ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਜ਼ਰੂਰ, ਮੌਸਮ ਕਿੱਥੇ ਕਿੱਥੇ ਹਵਾ ਵਗਦੀ, ਠੰਡਾ ਮੌਸਮ। ਅੱਜ ਸ਼ੁਕਰ ਆ ਮਾਲਕ ਦਾ ਜਿਹੜਾ ਠੰਡਾ ਮੌਸਮ ਹੋਇਆ। ਲਓ ਜੀ, ਹੁਣ ਆਪਾਂ ਪੀਣ ਲੱਗੇ ਲੱਸੀ, ਬਣਾਈ ਸੀ ਲੱਸੀ। ਫਿਰ ਆਪਾਂ ਹੁਣ ਤਵਾ ਧਰਿਆ ਵਾ, ਘਿਓ ਵੀ ਤੱਤਾ ਹੋ ਗਿਆ ਜਿਹੜਾ ਆਪਾਂ ਉੱਧਰ ਰਿੜਕਿਆ ਸੀਗਾ। ਗਰਮੀ 'ਚ ਤਾਂ ਕੁਛ ਨਹੀਂ ਸਵਾਦ ਲੱਗਦਾ, ਲੱਸੀ ਕੋਈ ਸਵਾਦ ਲੱਗਦੀ, ਲੱਸੀ ਪੀਣ ਨੂੰ ਹੋਵੇ ਹਨਾ। ਤੇ ਸਿਆਲ 'ਚ ਲੱਸੀ ਨੂੰ ਝੱਕ ਨੂੰ ਚਿੱਤ ਨਹੀਂ ਕਰਦਾ ਤੇ ਗਰਮੀ 'ਚ ਲੱਸੀ ਹੋਵੇ ਜਾਂਦੀ ਐਂ ਲੱਗਦਾ। ਤੁਸੀਂ ਦੇਖ ਸਕਦੇ ਆ ਆਪਣਾ ਘਿਓ ਜਿਹੜਾ ਉੱਧਰ ਰਿੜਕਿਆ ਸੀ ਹੱਥੀਂ ਮਧਾਣੀ ਦੇ ਨਾਲ, ਉਹ ਹੋ ਗਿਆ ਗਰਮ। ਇੱਧਰ ਆਪਾਂ ਤਵਾ ਧਰ ਲਿਆ ਤੇ ਇੱਧਰ ਆਪਾਂ ਜਿਹੜਾ ਆਟਾ ਗੁੰਨਿਆ ਉਹਦੇ ਵਿੱਚ ਰੱਖ ਲਿਆ ਘਿਓ। ਆਪਾਂ ਇਹ ਕਰਦੇ ਹੁੰਦੇ ਆ, ਘਿਓ ਰੱਖ ਕੇ ਨਾ ਵਿਚਾਲੇ ਤੇ ਉਹ ਮਾੜਾ ਜਿਹਾ ਹੱਥ ਲਾ ਕੇ ਉਹ ਕਰ ਲਈਦਾ। ਲਓ ਜੀ, ਆਪਾਂ ਪਹਿਲੀ ਰੋਟੀ, ਪਹਿਲਾ ਪੇੜਾ ਤੋੜ ਲਿਆ ਆਪਾਂ, ਹੁਣ ਇਹਨੂੰ ਦਰਵੇਸ਼ ਨੂੰ ਪਾਵਾਂਗੇ। ਹੁਣ ਤਵਾ ਤਪ ਗਿਆ ਸੀ, ਆਪਾਂ ਧਰਤਾ ਸੀ ਘਿਓ ਤਵੇ ਤੇ, ਚੋਪੜ ਲਿਆ ਸੀਗਾ।
ਲਓ ਜੀ, ਤਵੇ ਤੇ ਪਾਤੀ ਆਪਾਂ ਰੋਟੀ। ਆਹ ਦੇਖੋ, ਜਿਵੇਂ ਹੁਣ ਆਹ ਤਾਂ ਇੱਥੇ ਘਿਓ ਆ ਨਾ, ਇਹਦੇ 'ਚ ਮੈਂ ਹੱਥ ਲਾ ਲਿਆ ਨਾ, ਹੁਣ ਪੇੜਾ ਕਰ ਲਿਆ, ਬਸ ਐਂ ਪੇੜੇ ਕਰ ਲੈਣੇ ਆ। ਦਰਵੇਸ਼ ਦੀ ਰੋਟੀ ਆਪਣੀ ਪੱਕ ਚੁੱਕੀ ਹੈ। ਆਪਾਂ ਹੋਰ ਲਾ ਦਿੰਦੇ ਘਿਓ। ਲਓ ਜੀ, ਆਪਣੀਆਂ ਲੱਥੀਆਂ ਜੀ ਤਰ੍ਹਾਂ ਦੋ ਤਰ੍ਹਾਂ ਥਿਆਈਆਂ, ਇੱਕ ਵੱਡੀ ਆ ਤੇ ਇੱਕ ਛੋਟੀ ਆ। ਬਿਨਾਂ ਰੇਹ ਸਪਰੇ ਤੋਂ ਜਮਾਂ ਹੀ ਸਿੰਪਲ ਸਾਦੇ ਤਰੀਕੇ ਨਾਲ ਬੀਜੀਆਂ ਵਾ। ਹਾਂਜੀ, ਆਪਾਂ ਰਾਤੀ ਬਣਾਈ ਸੀ ਚਟਨੀ। ਆਪਾਂ ਚਟਨੀ ਦੀ ਰੈਸਪੀ ਦੱਸ ਬਣਾਵਾਂਗੇ, ਫੇਰ ਕਿਸੇ ਦਿਨ ਦੱਸਾਂਗੇ ਤੁਹਾਨੂੰ। ਇਹ ਆਪਾਂ ਆਲੂ ਉਬਾਲ ਲਏ ਸੀਗੇ। ਆਲੂ ਉਬਾਲ ਕੇ ਤੇ ਦੋ ਪਿਆਜ਼ ਕੱਟੇ, ਦੋ ਟਮਾਟਰ ਕੱਟ ਕੇ, ਹਰੀ ਮਿਰਚ ਵੀ ਪਾ ਸਕਦੇ ਹਾਂ, ਲਸਣ ਵੀ ਇਹਦੇ ਵਿੱਚ ਪਾ ਸਕਦੇ ਹਾਂ ਆਪਾਂ। ਤੇ ਇਹਨਾਂ ਟਮਾਟਰਾਂ ਨੂੰ ਤੇ ਪਿਆਜ਼ਾਂ ਨੂੰ ਭੁੰਨ ਕੇ ਜਮਾਂ ਜਦੋਂ ਲਾਲ ਹੋ ਗਏ ਇਹ, ਮਾੜਾ ਜਿਹਾ ਪਾਣੀ ਪਾ ਕੇ ਜਾਂਦੀ ਇਹਨੂੰ ਪੂਰਾ ਚੰਗੀ ਤਰ੍ਹਾਂ ਭੁੰਨ ਲੈਣਾ। ਤੇ ਫਿਰ ਇਹਨੂੰ ਆਪਾਂ ਬਾਅਦ 'ਚ ਇਹਦੇ ਵਿੱਚ ਪਾਉਣੇ ਆ ਜੀ ਲੂਣ ਮਿਰਚ, ਥੋੜ੍ਹੀ ਜਿਹੀ ਹਲਦੀ ਵੀ ਪਾ ਪਾਉਣੀ ਆ। ਪਾ ਕੇ ਇਹਨੂੰ ਤੇ ਫਿਰ ਵਿੱਚ ਆਪਾਂ ਜਿਹੜੇ ਆਲੂ ਜਮਾਂ ਆਟੇ ਜਿਵੇਂ ਆਪਾਂ ਰੋਟੀਆਂ ਪਕਾਉਣ ਵਾਲੇ ਆਲੂ ਨਹੀਂ ਬਣਾਉਂਦੇ ਹੁੰਦੇ, ਉਵੇਂ ਬਣਾ ਕੇ ਇਹਦੇ ਵਿੱਚ ਪਾ ਦੇਣੇ ਆ। ਤੇ ਵਿੱਚ ਆਪਾਂ ਆਮਚੂਰ ਵੀ ਪਾ ਸਕਦੇ ਹਾਂ ਤੇ ਦਾ ਇੱਕ ਚਾਟ ਮਸਾਲਾ ਵੀ ਪਾ ਸਕਦੇ ਹਾਂ ਜਾਂਦੀ ਖਟਿਆਈ ਵਾਸਤੇ। ਤੇ ਕੋਈ ਸਬਜ਼ੀ ਨਾ ਹੋਵੇ, ਤੁਸੀਂ ਇਸ ਤਰ੍ਹਾਂ ਬਣਾ ਕੇ ਖਾ ਕੇ ਟਰਾਈ ਕਰਿਓ ਜ਼ਰੂਰ। ਬਹੁਤ ਘੈਂਟ ਬਣੀ, ਮੈਂ ਤਾਂ ਬਹੁਤ ਸਵਾਦ ਦੇ ਨਾਲ ਰੋਟੀ ਖਾਧੀ। ਇਹ ਆਪਾਂ ਹੁਣ ਧਰ ਲੈਂਦੇ ਹਾਂ ਰੋਟੀ ਦੇ ਉੱਤੇ। ਆਹ ਲਓ ਜੀ, ਆਪਾਂ ਲੱਗੇ ਰੋਟੀ ਖਾਣ। ਇੱਧਰ ਤਾਰ ਆ, ਇੱਧਰ ਦਹੀਂ ਆ, ਆਲੂਆਂ ਵਾਲਾ, ਪਿਆਜ਼ਾਂ ਵਾਲਾ, ਹਰੀ ਮਿਰਚ ਵਾਲਾ। ਉੱਧਰ ਆਪਾਂ ਰੋਟੀ ਤੇ ਧਰ ਲਈ ਚਟਨੀ। ਬਹੁਤ ਸਵਾਦ ਬਣੀ ਹੈ, ਰਾਤ ਮੈਂ ਖਾਧੀ ਸੀਗੀ। ਲਓ ਜੀ, ਪਹਿਲਾਂ ਤਾਂ ਚਟਨੀ ਦੀ ਬੁਰਕੀ ਲਾ ਕੇ ਖਾਂਦੇ ਹਾਂ।
ਫਿਰ ਪਾਉਂਦੇ ਆਪਾਂ। ਬਹੁਤ ਵਧੀਆ, ਬਹੁਤ ਘੈਂਟ ਆ। ਤੁਸੀਂ ਬਣਾਓ ਤੇ ਖਾਓ। ਜੀ ਆਪਾਂ ਆਏ ਸੀ ਮੁੱਦਕੀ ਸੋਢੀ ਭਾਂਡਿਆਂ ਵਾਲੇ ਦੇ। ਇੱਥੇ ਵਧੀਆ ਕੁਆਲਿਟੀ ਦੇ ਭਾਂਡੇ ਮਿਲਦੇ ਆ ਤੇ ਜੇ ਕਿਸੇ ਨੇ ਭਾਂਡਾ ਖਰੀਦਣਾ ਹੋਵੇ, ਕਿਸੇ ਵੀ ਤਰ੍ਹਾਂ ਦਾ ਭਾਂਡਾ ਲੈਣਾ ਹੋਵੇ ਤਾਂ ਲੈ ਸਕਦੇ ਆ। ਇਹ ਹੈਗਾ ਮੁੱਦਕੀ। ਮਹਿੰਗੇ ਸਸਤੇ ਸਾਰੇ ਭਾਂਡੇ ਮਿਲਦੇ ਆ ਇੱਥੋਂ।
ਤੋਲ ਲੱਗੀ
ਆਪਾਂ ਲੈਣੀ ਸੀ ਬਾਲਟੀ।
ਅੱਸੀ ਰੁਪਏ।
ਇਹ ਕੀ ਪ੍ਰਾਈਜ਼ ਇਹਦਾ ਸਟੈਂਡ ਦਾ?
ਇਹ ਢਾਈ ਸੌ ਦਾ ਬਣਿਆ ਬੀਬੀ, ਛੇ ਸੌ ਚਾਲੀ ਗ੍ਰਾਮ ਭਾਰ ਆ। ਜੇ ਹੌਲਾ ਲੈਣਾ ਸਸਤਾ ਵੀ ਮਿਲ ਜਾਂਦਾ।
ਅੱਛਾ, ਠੀਕ ਆ। ਆਪਾਂ ਬਾਲਟੀ ਲੈ ਲਈ ਇੱਕ, ਪਾਣੀ ਵਾਲੀ ਕੇਟਲ ਲੈਣੀ।
ਹੋਰ ਜੀ।
ਹਾਂਜੀ, ਆਪਾਂ ਆਏ ਸੀ ਮੁੱਦਕੀ ਤੇ ਤੁਹਾਨੂੰ ਦਿਖਾਉਣੀ ਆ ਮੈਂ ਆਪਣਾ ਦੀ ਦੁਕਾਨ ਤੇ। ਇੱਥੇ ਹਰ ਤਰ੍ਹਾਂ ਦੀ ਵੈਰਾਈਟੀ। ਕੀ ਨਾਮ ਆਪਣੀ ਦੁਕਾਨ ਦਾ, ਕੀ ਨਾਮ ਆ?
ਛਾਬੜਾ ਕਲਾਥ ਹਾਊਸ।
ਛਾਬੜਾ ਕਲਾਥ।
ਹਾਂਜੀ।
ਕਿੰਨੀ ਕੁ ਵਧੀਆ ਵੈਰਾਈਟੀ ਮਿਲ ਜਾਂਦੀ ਤੁਹਾਡੇ ਤੋਂ?
ਬਹੁਤ ਵਧੀਆ ਜੀ।
ਜਾਇਜ਼ ਰੇਟਾਂ ਤੇ?
ਹਾਂਜੀ, ਬਿਲਕੁਲ ਜਾਇਜ਼ ਰੇਟਾਂ 'ਤੇ ਜੀ।
ਬੋਲਦੇ ਤੁਸੀਂ।
ਹਾਂਜੀ।
ਬੋਲਦੇ ਤੁਸੀਂ ਸਾਰਾ।
ਜਿੱਦਾਂ ਦੀ ਤੁਸੀਂ ਵੈਰਾਈਟੀ ਕਹੋਗੇ, ਸਾਰੀ ਵੈਰਾਈਟੀ ਮਿਲ ਜਾਏਗੀ ਜੀ। ਬਿਲਕੁਲ ਜਾਇਜ਼ ਰੇਟਾਂ 'ਤੇ ਵੈਰਾਈਟੀ ਹੋਏਗੀ ਜੀ। ਆਪਣਾ ਕੋਈ ਰੇਟ ਦਾ ਫਰਕ ਨਹੀਂ ਕੱਢ ਸਕੂਗਾ ਸਾਡੇ ਜੀ।
ਹਾਂ,
ਬਹੁਤ ਜੈਨੂਅਨ ਰੇਟ ਆਪਣੇ ਕੋਲੇ, ਆਰਟੀਕਲ ਬਹੁਤ ਵਧੀਆ ਹੈਗੇ ਸਾਰੇ ਜੀ।
ਠੀਕ ਆ, ਠੀਕ ਆ।
ਹਾਂਜੀ।
ਇਹ ਦੁਕਾਨ ਦਾ ਵੀ ਦੱਸ ਦਿਓ, ਕਿੱਥੇ ਕੁ ਦੁਕਾਨ ਹੈ ਇਹ?
ਦੁਕਾਨ ਆਪਣੀ ਮੇਨ ਬਾਜ਼ਾਰ 'ਚ ਹੀ ਹੈ ਜੀ, ਮੁੱਦਕੀ ਜੀ, ਛਾਬੜਾ ਕਲਾਥ ਹਾਊਸ, ਮਾਮੇ ਭਾਂਡੇ ਵਾਲੇ ਦੇ ਨਾਲ ਜੀ।
ਠੀਕ ਹੈ, ਅੱਛਾ, ਠੀਕ ਹੈ ਜੀ। ਦੇਖੋ ਜੀ, ਇੱਕ ਆਹ ਸੂਟ ਕੀਤਾ, ਇੱਕ ਆਹ ਕੀਤਾ। ਆਪਾਂ ਆ ਗਏ ਸਬਜ਼ੀ ਵਾਲੀ ਦੁਕਾਨ ਤੇ।
ਆ ਲਓ।
ਪੰਜ ਕਿਲੋ ਕਰਤੀਆਂ?
ਹਾਂਜੀ, ਪੰਜ ਕਿਲੋ।
ਪੰਜ ਕਿਲੋ ਆ? ਠੀਕ ਆ ਜੀ। ਆਪਾਂ ਇਸ ਲੈਸਾਂ ਲੈਣ।
ਸਿਰ ਤੇ ਚੁੰਨੀ ਲੈ ਲਈ।
ਬੋਲੋਗੇ ਤੁਸੀਂ?
ਮੈਂ ਨਹੀਂ ਕਦੀ ਵੀ ਬੋਲੀ ਦੀਦੀ ਫਿਰ।
ਆ ਵੇਖੋ ਪੁੱਤ ਜਿਹੜੀ ਉਹ।
ਆਪਾਂ ਕੱਪੜੇ ਦੇ ਨਾਲ ਮਿਲਾ ਰਹੇ ਹਾਂ ਲੈਸਾਂ, ਇਹਦੇ ਨਾਲ ਵਾਈਟ ਕਰਤੀ ਨਾ।
ਹਾਂਜੀ, ਕਰਤੀ।
ਠੀਕ ਆ। ਇਹਦੇ ਨਾਲ ਫਿਰ ਕਿਹੜੀ ਕਰੋਗੇ?
ਸਾਰੀ ਕਿੰਨੀ ਸੀਗੀ ਪੁੱਤ ਇਹ?
ਆਂਟੀ, ਸਾਰੀ ਤਾਂ ਕਾਫੀ ਸੀਗੀ।
ਆਂਟੀ, ਇਹਦੇ ਨਾਲ ਕਿਹੜੀ ਕਰਨੀ?
ਤਾਂ ਵੀ ਵੇਖ ਤਾਂ ਸਹੀ।
ਇਹਦੇ ਇਹਦੇ ਨਾਲ ਤਾਂ ਇਹੀ, ਇਹਦੇ ਨਾਲ ਹੀ ਫਿਰਦੇ ਨਾ ਕਰਨ ਨੂੰ।
ਬਣਾਉਣੇ ਵੀ ਦੋ ਸੂਟ ਆ, ਦੁਪੱਟਿਆਂ ਨੂੰ ਵੀ ਲਾਉਣੇ।
ਆਂਟੀ, ਇਹਦੇ ਨਾਲ ਆ ਲਓ ਦੀਦੀ, ਆ ਵੀ ਦੇਖ ਲਓ।
ਤੁਸੀਂ ਇੱਥੇ ਆਣ ਕੇ ਕਿਸੇ ਵੀ ਤਰ੍ਹਾਂ ਦੀ ਲੈਸ ਲੈਣੀ ਹੋਵੇ ਤਾਂ ਲੈ ਸਕਦੇ ਆ, ਵਾਜਬ ਰੇਟਾਂ 'ਤੇ ਹਰ ਇੱਕ ਤਰ੍ਹਾਂ ਦੀਆਂ ਲੈਸਾਂ ਮਿਲਣਗੀਆਂ ਤੁਹਾਨੂੰ।
ਤੂੰ ਆ ਜਾ, ਮੈਂ ਇੱਧਰ ਲਗਾ ਲੈਸਾਂ ਵਾਲੀ ਦੁਕਾਨ ਤੇ।
ਜੁਗਨੂ ਲੈਸ ਹਾਊਸ ਜੁਗਨੂ ਇਹ ਆਪਣਾ ਹੀ ਆ।
ਲਾਈਸ ਹਾਊਸ।
ਤੇ ਚੱਕ। ਲਓ ਜੀ, ਆਪਾਂ ਆ ਗਏ ਮੁੱਦਕੀਆਂ। ਇੱਕ ਸੂਟ ਆ ਲਿਆਂਦਾ, ਆਹ ਕਸ਼ਹਿਰਿਆਂ ਦਾ ਕੱਪੜਾ ਲਿਆਂਦਾ, ਆਹ ਵਾਈਟ ਚੁੰਨੀ ਆ, ਇੱਕ ਆਹ ਸੂਟ ਲਿਆਂਦਾ, ਆਹ ਇੱਕ ਕਸ਼ਹਿਰਿਆਂ ਦਾ ਕੱਪੜਾ ਵਾਈਟ ਲਿਆਂਦਾ ਬੇਟੇ ਦੇ। ਸ਼ੋਪਿੰਗ ਕਰਨ ਲਿਆਂਦੀ ਢੇਰ ਸਾਰੀ। ਅਚਾਰੀ ਮਿਰਚਾਂ, ਨਿੰਬੂ ਆ, ਬਾਲਟੀ ਆ, ਝਾਰਨੀ ਲਿਆਂਦੀ ਇੱਕ, ਚੱਪਲਾਂ ਲਿਆਂਦੀਆਂ, ਖੀਰੇ, ਨਿੱਕੇ ਝਾੜ ਕਰੇਲੇ ਲਿਆਂਦੇ ਅੱਜ। ਝਾੜ ਕਰੇਲੇ ਤੇ ਝਾੜ ਆਪਾਂ ਲਿਆਂਦੇ ਝਾੜ ਕਰੇਲੇ, ਬਣਾਵਾਂਗੇ ਅੱਜ ਸਬਜ਼ੀ ਸੁੱਕੀ। ਸ਼ਹਿਰ ਬਾਜ਼ਾਰ ਆਉਣਾ ਕਿਹੜਾ ਸੌਖਾ ਪਿਆ, ਥੱਕ ਜਾਈਦਾ। ਅੱਜ ਮੂੰਹ ਨੂੰ ਸੋਜ ਜਿਹੀ ਪਤਾ ਨਹੀਂ ਕਾਹਤੋਂ ਹੋਈ ਪਈ ਆ। ਸਿਹਤ ਜੀ ਠੀਕ ਨਹੀਂ, ਸਿਰ ਬਹੁਤ ਦੁਖਦਾ। ਮੌਸਮ ਵੇਖੋ ਮੀਂਹ ਵਾਲਾ ਬਣਿਆ ਪਿਆ, ਪੂਰਾ ਭਰਾਊ ਹੋਇਆ ਪਿਆ ਬੱਦਲ ਦਿਸਦਾ, ਐਂ ਲੱਗਦਾ ਜਿਵੇਂ ਬੱਦਲ ਭਰਾਊ ਆ। ਮਿਰਚਾਂ ਲਿਆਂਦੀਆਂ ਆਪਾਂ ਅਚਾਰ ਵਾਲੀਆਂ ਪਾਉਣੇ ਆ, ਟੋਕਰੀਆਂ ਲਿਆਂਦੀਆਂ ਦੋ ਸਮਾਨ ਪਾਉਣ ਨੂੰ। ਹਾਂਜੀ, ਸਾਡੇ ਆ ਰਿਹਾ ਮੀਂਹ, ਦੇਖ ਸਕਦੇ ਤੁਸੀਂ ਮੀਂਹ ਦਾ ਮਾਹੌਲ ਕਿਹੋ ਜਿਹਾ ਬਣਿਆ ਪਿਆ, ਪਈ ਜਾਂਦਾ ਮੀਂਹ। ਤੇ ਆਪਾਂ ਰਾਤੀ ਧਰਿਆ ਸੀ ਸਾਗ ਤੇ ਹੁਣ ਘੋਟਿਆ ਚੁੱਲ੍ਹੇ 'ਤੇ, ਘੋਟ ਕੇ ਹੁਣ ਆਪਾਂ ਇਹਨੂੰ ਕਰਦੇ ਅੰਦਰ। ਤੇ ਸੁਬਾਹ ਸੁਬਾਹ ਪੰਛੀਆਂ ਦੀਆਂ ਆਵਾਜ਼ਾਂ ਵੇਖੋ ਕਿੱਡੀਆਂ ਸੋਹਣੀਆਂ ਲੱਗਦੀਆਂ, ਸੁਣੋ ਪੰਛੀਆਂ ਦੀਆਂ ਆਵਾਜ਼ਾਂ, ਦੇਖਿਓ ਕਿੱਡੀਆਂ ਸੋਹਣੀਆਂ ਲੱਗਦੀਆਂ। ਮੀਂਹ ਦੇ ਵਿੱਚ ਜਾਨਵਰ ਜੋ ਰੌਲਾ ਪਾਈ ਜਾਂਦੇ, ਉੱਧਰ ਪੂਰੀ ਬੱਦਲਵਾਈ ਹੋਈ ਪਈ ਆ।
ਅਤੇ ਤੁਸੀਂ ਵੀ ਦੱਸਿਓ ਵੀ ਸਾਡੇ ਮੀਂਹ ਪੈਂਦਾ ਕਿ ਨਹੀਂ ਪੈਂਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਆਪਾਂ ਗਏ ਸੀ ਕੱਲ੍ਹ ਬਾਜ਼ਾਰ ਅਤੇ ਨਿੰਬੂ ਲਿਆਂਦੇ ਸੀਗੇ। ਨਿੰਬੂ ਪਾਉਣੇ ਆ, ਨਾਲੇ ਨਿੰਬੂ ਪਾਉਣ ਦਾ ਅੱਜ ਤੁਹਾਨੂੰ ਵੀਡੀਓ ਬਣਾ ਕੇ ਤਰੀਕਾ ਦੱਸਾਂਗੇ ਕਿਵੇਂ ਪਾਉਣੇ ਨਿੰਬੂ, ਨੂਣ ਵਾਲੇ ਪਾਉਣੇ ਆ ਇਹ। ਇੱਧਰ ਲਿਆਂਦੀਆਂ ਜੀ ਆਪਾਂ ਮਿਰਚਾਂ ਪੰਜ ਕੇ ਜੀ, ਅਤੇ ਇਹਨਾਂ ਦਾ ਵੀ ਅਚਾਰ ਪਾਉਣਾ ਦੱਸਾਂਗੇ ਅੱਜ ਤੁਹਾਨੂੰ। ਅਤੇ ਦੇਖ ਸਕਦੇ ਹੋ ਮੀਂਹ ਦਾ ਦ੍ਰਿਸ਼, ਮੀਂਹ ਪੈ ਰਿਹਾ ਆਪਣੇ। ਹਾਂਜੀ, ਆਪਾਂ ਆ ਗਏ ਸੀਗੇ ਮੁੱਦਕੀ ਨੂੰ, ਆਪਾਂ ਗਏ ਸੀ ਮੁੱਦਕੀ, ਸ਼ੋਪਿੰਗ ਕਰੀ। ਗਰਮੀ ਬੜੀ ਸੀਗੀ, ਮਸਾਂ ਹੀ ਆਣ ਕੇ ਘਰੇ ਡਿੱਗੇ ਆ। ਹੁਣ ਆਪਾਂ ਕਰਦੇ ਘਰ ਦੇ ਕੰਮ ਧੰਦੇ, ਆਪਾਂ ਧਰਨਾ ਸਾਗ ਜੀ, ਧਰਨਾ ਸੀਗਾ ਸਾਗ ਮੁੱਦਕੋਂ ਆਣ ਕੇ। ਤੁਹਾਨੂੰ ਸਾਗ ਦਿਖਾਉਣੀ ਆ, ਪਤੀਲਾ ਧਰਿਆ ਪਿਆ ਆਪਣਾ ਸਾਗ ਵਾਲਾ। ਅਤੇ ਮੌਸਮ ਦੇਖੋ ਕਿੱਡਾ ਸੋਹਣਾ। ਹਾਂਜੀ, ਆਪਾਂ ਇੱਥੇ ਹੀ ਕੰਮ ਫਤਿਹ ਕਰ ਦਿੰਦੇ ਹਾਂ ਅਤੇ ਤੁਹਾਨੂੰ ਮਿਰਚਾਂ ਮੁਰਚਾਂ ਦਾ ਵੀ ਦ੍ਰਿਸ਼ ਵਿਖਾਉਣੀ ਆ। ਹਾਂਜੀ, ਆਪਾਂ ਵੀਡੀਓ ਐਂਡ ਕਰਨ ਲੱਗੇ ਹਾਂ ਇੱਥੇ, ਅਤੇ ਜੇ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇ ਚੈਨਲ 'ਤੇ ਪੁਰਾਣੇ ਹੋ ਤਾਂ ਦਿਲੋਂ ਧੰਨਵਾਦ। ਨਵੀਆਂ ਨਵੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਤੇ ਜਿਵੇਂ ਅੱਗੇ ਸ਼ੋਰਟ ਵੀਡੀਓ ਨੂੰ ਪਿਆਰ ਦਿੰਦੇ ਤੁਸੀਂ, ਐਵੇਂ ਵੱਡੀਆਂ ਵੀਡੀਓ ਨੂੰ ਪਿਆਰ ਦਿਆ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।